ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ? ਤੇ ਬਸ ਕੀ ਦੱਸੀਏ ਤੁਹਾਨੂੰ, ਅੱਜ ਦਿਖਾਉਂਦੇ ਆਂਗੇ ਇੱਕ ਬੜੀ ਡੇਂਜਰ ਚੀਜ਼। ਵੀਡੀਓ ਦੇ ਨਾਲ ਤੁਸੀਂ ਬਣੇ ਰਹੋ। ਮੌਸਮ ਖਰਾਬ ਆ, ਗਰਮੀ ਵੀ ਬਹੁਤ ਜ਼ਿਆਦਾ ਆ ਤੇ ਡਰਨ ਦੀ ਜ਼ਿਆਦਾ ਕੋਈ ਲੋੜ ਨਹੀਂ, ਕੋਈ ਗੱਲ ਨਹੀਂ, <laughs> ਡਰਿਓ ਨਾ। ਤੇ ਇੱਕ ਪੁਰਾਣੀ ਜਿਹੀ ਚੀਜ਼ ਹੈ ਜੀ, ਤੁਹਾਨੂੰ ਦਿਖਾਉਂਦੇ ਆਂਗੇ ਕੀ ਕੀ ਆ, ਕੀ ਕੀ ਨਹੀਂ ਹੈਗਾ। ਤੁਹਾਨੂੰ ਸਾਰਾ ਕੁਝ ਵੀਡੀਓ ਦੇ ਨਾਲ ਹੀ ਦੱਸਾਂਗੇ। ਤੁਹਾਨੂੰ ਇਹ ਵੀ ਦੱਸਾਂਗੇ ਵੀ ਇਹ ਕਿਹੜੀ ਜਗ੍ਹਾ ਦੇ ਉੱਤੇ ਹੈਗੀ ਜਗ੍ਹਾ, ਇਹ ਕਿੱਥੇ ਹੈਗੀ। ਤੁਸੀਂ ਆਉਣਾ ਗਾ, ਜਦੋਂ ਮਰਜ਼ੀ ਆ ਸਕਦੇ ਹੋਗੇ, ਜਦੋਂ ਮਰਜ਼ੀ ਜਾ ਸਕਦੇ ਹੋ। ਬਸ ਇੰਨੀ ਕੁ ਕਿਰਪਾ ਰੱਖਿਓ ਵੀ ਰਾਤ ਨੂੰ 9 ਕੁ ਵਜੇ ਤੋਂ ਬਾਅਦ ਨਾ ਆਇਓ, ਕਿਉਂਕਿ ਇਹ ਸਾਲਾ ਏਰੀਆ ਹੀ ਇਹੋ ਜਿਹਾ ਗਾ, ਕਈ ਵਾਰੀ ਇਤਬਾਰ ਨਹੀਂ ਹੁੰਦਾ ਸਮੈਕੀਆਂ ਸਮੂਕੀਆਂ ਜਿਹਾਂ ਦਾ, ਨਸ਼ੇੜੀਆਂ ਜਿਹਾਂ ਦਾ, ਕਿੱਧਰ ਨੂੰ ਹੋ ਜਾਣ। ਤੇ ਚਲੋ ਫਿਰ ਜ਼ਿਆਦਾ ਦੇਰ ਨਹੀਂ ਕਰਦੇ, ਕਰਦੇ ਹਾਂ ਵੀਡੀਓ ਨੂੰ ਸ਼ੁਰੂ। ਚਲੋ ਚੱਲੀਏ। ਆਹ ਤੁਸੀਂ ਦੇਖ ਸਕਦੇ ਹੋਗੇ ਸਾਹਮਣੇ ਇੱਕ ਬਹੁਤ ਵੀਰਾਨ ਜਿਹੀ ਹਵੇਲੀ ਵਾਂਗੂ ਪਈ ਹੈਗੀ। ਸਾਰੇ ਪਾਸੇ ਐਦਾਂ ਲੱਗਦਾ ਜਿੱਦਾਂ ਜੰਗਲ ਹੁੰਦਾ ਗਾ। ਇੱਥੇ ਜਿਹੜੇ ਜ਼ਿਆਦੇ ਦਰਖਤ ਨੇਗੇ, ਉਹ ਅੰਬਾਂ ਦੇ ਨੇਗੇ। ਬਿਲਕੁਲ ਸੁੰਨਸਾਨ ਜਗ੍ਹਾ ਗੀ ਇਹ, ਅਨਐਕਸਪਲੋਰ ਜਗ੍ਹਾ ਗੀ। ਬਹੁਤ ਲੋਕ ਘੱਟ ਇੱਧਰ ਆਉਂਦੇ ਨੇਗੇ। ਜਦੋਂ ਤੁਸੀਂ ਮਰਜ਼ੀ ਆਓ, ਬਿਲਕੁਲ ਸ਼ਾਂਤ ਇਲਾਕਾ, ਸ਼ਾਂਤ ਜਗ੍ਹਾ। ਦੇਖੋ ਕੀ ਕੁਛ ਲਿਖ ਰੱਖਿਆ ਲੋਕਾਂ ਨੇ ਕੰਧਾਂ ਦੇ ਉੱਪਰ। ਆਹ ਅੰਦਰ ਦਾ ਵਿਊ ਆ। ਹੁਣ ਤਾਂ ਚਲੋ ਸਾਫ਼ ਸਫਾਈ ਕਰਤੀ। ਲੋਕ ਆ ਕੰਧਾਂ ਤੇ ਗੰਦ ਪਾਉਣੋਂ ਨਹੀਂ ਹਟਦੇ ਹੈਗੇ। ਦੇਖੋ, ਇੱਧਰੋਂ ਬਾਰ ਬੰਦ ਕਰ ਰੱਖਿਆ ਹੈਗਾ ਸ਼ਾਇਦ। ਡਾਟਾਂ ਉਵੇਂ ਹੀ ਲੱਗੀਆਂ ਹੋਈਆਂ ਨੇ ਹਜੇ ਤੱਕ। ਮੈਨੂੰ ਲੱਗਦਾ ਵੀ 100 ਸਾਲ ਤੋਂ ਉੱਪਰ ਜਗ੍ਹਾ ਇਹ ਹੋ ਗਈ। ਤੇ ਬਾਕੀ ਇਹ ਜਗ੍ਹਾ ਵੀ ਤੁਹਾਨੂੰ ਦੱਸਾਂਗੇ ਕਿੱਥੇ ਹੈਗੀ, ਕਿੱਥੇ ਨਹੀਂ। ਆਹ ਦੇਖੋ, ਸਾਰਾ ਇਹ ਲੋਕਾਂ ਨੇ ਪਤਾ ਨਹੀਂ ਕੀ ਕੁਛ ਲਿਖਿਆ ਹੋਇਆ ਹੈਗਾ। ਭਰਿੰਡਾਂ ਬੜੀਆਂ ਫਿਰਦੀਆਂ ਨੇ। ਦੇਖੋ, ਇਹ ਸਾਰੇ ਅੰਬਾਂ ਦੇ ਦਰਖਤ ਨੇਗੇ, ਅੰਬਾਂ ਦੇ ਬੂਟੇ ਨੇਗੇ, ਬਿਲਕੁਲ ਭਰੇ ਪਏ ਨੇਗੇ ਅੰਬਾਂ ਨਾਲ, ਥੱਲੇ ਵੀ ਬਹੁਤ ਡਿੱਗੇ ਪਏ ਨੇਗੇ। ਦੇਖੋ, ਸਾਰੇ ਅੰਬਾਂ ਨਾਲ ਬੂਟੇ ਭਰੇ ਪਏ ਨੇਗੇ।
ਜਗ੍ਹਾ ਬਹੁਤ ਡਰਾਵਣੀ ਹੈਗੀ। ਇੱਧਰ ਪੁਰਾਣੇ ਉਹ ਖੂਹ ਟਾਈਪ ਵੀ ਹੈਗਾ ਗਾ। ਦੇਖੋ ਕਿੰਨਾ ਜ਼ਿਆਦੇ ਜਿਹੜਾ ਡਰ ਲੱਗਦਾ ਗਾ ਉਰੇ। ਆਹ ਡਿੱਗੇ ਪਏ ਨੇ, ਟੁੱਟੇ ਪਏ ਨੇ ਦਰਖਤ। ਦੇਖੋ ਆਹ ਜਿਹੜੇ ਉਹ ਟਿੱਡਿਆਂ ਜਿਹਾਂ ਦੀ ਆਵਾਜ਼ ਕਿੰਨੀ ਕੜਕੜ ਜਿਹੀ ਦੀ ਆ ਰਹੀ ਹੈਗੀ। ਉਹ ਤੁਸੀਂ ਦੇਖ ਸਕਦੇ ਹੋਗੇ ਪਰਲੇ ਪਾਸੇ ਜਿਹੜਾ ਬਿਲਕੁਲ ਖੰਡਰ ਬਣਿਆ ਪਿਆ ਹੈਗਾ, ਤੇ ਆਹ ਸਾਈਡ ਤੇ ਵੀ ਬਿਲਕੁਲ ਖੰਡਰ ਬਣਿਆ ਪਿਆ ਹੈਗਾ। ਅੰਬਾਂ ਦੇ ਬੂਟੇ ਅੰਬਾਂ ਨਾਲ ਭਰੇ ਪਏ ਨੇਗੇ, ਅਚਾਰੀ ਅੰਬ ਨੇ ਇਹ। ਦੇਖੋ ਬਿਲਕੁਲ ਜੰਗਲ ਦਾ ਇਲਾਕਾ ਹੈਗਾ, ਜਿੱਦਾਂ ਆਪਾਂ ਕਹਿੰਦੇ ਹਾਂ ਜੰਗਲੀ ਇਲਾਕਾ ਬਿਲਕੁਲ। ਦੇਖੋ ਬਹੁਤ ਡਰਾਵਣੀ ਜਗ੍ਹਾ ਹੈਗੀ। ਇੱਧਰ ਦੀਆਂ ਪੌੜੀਆਂ ਵੀ ਚੜ੍ਹੀਆਂ ਹੋਈਆਂ ਨੇਗੀਆਂ ਉੱਪਰ, ਪਰ ਉੱਪਰ ਜਾਣਾ ਨਹੀਂ ਹੁਣ ਆਪਾਂ ਨੇ, ਕਿਉਂਕਿ ਆਪਾਂ ਲੇਟ ਹੋ ਰਹੇ ਹੈਗੇ। ਤੇ ਆਹ ਇੱਧਰ ਤੁਹਾਨੂੰ ਦਿਖਾਉਂਦੇ ਹਾਂ ਜਿਹੜਾ ਨੀਚੇ ਪਹਿਲਾਂ ਪਾਣੀ ਹੁੰਦਾ ਸੀ ਇਹਦੇ 'ਚ, ਕਾਫੀ ਡੂੰਘੀ ਹੈ ਜਗ੍ਹਾ ਇਹ। ਤੇ ਆਹ ਦੇਖੋ ਇੱਧਰ ਕਿਵੇਂ ਦਰਖਤ ਟੁੱਟੇ ਪਏ ਨੇਗੇ, ਹੋ ਸਕਦਾ ਇਹ ਹਨੇਰੀ ਕਰਕੇ ਨਾ ਟੁੱਟੇ ਹੋਣ। ਜਾਨਵਰਾਂ ਦੀਆਂ ਆਵਾਜ਼ਾਂ ਤਰ੍ਹਾਂ ਤਰ੍ਹਾਂ ਦੀਆਂ ਆ ਰਹੀਆਂ ਨੇਗੀਆਂ। ਡਰ ਵੀ ਲੱਗਦਾ ਗਾ, ਕਿਉਂਕਿ ਇਤਬਾਰ ਨਹੀਂ ਹੁੰਦਾ ਨਸ਼ੇੜੀਆਂ ਨਸ਼ੂੜੀਆਂ ਦਾ, ਕਿੱਧਰ ਨੂੰ ਆ ਜਾਣ ਭਾਈ। ਨੇਚਰ ਬਹੁਤ ਵਧੀਆ। ਦੇਖੋ ਕਿੰਨੇ ਸੋਹਣੇ ਸੋਹਣੇ ਦਰਖਤ ਨੇਗੇ। ਬਾਕੀ ਜੇ ਆਪਾਂ ਗੱਲ ਕਰੀਏ ਵੀ ਆਪਾਂ ਇੱਥੇ ਕਿਹੜੀ ਜਗ੍ਹਾ ਗੀ ਇਹ, ਇਹ ਹੈਗੀ ਆ ਜੀ ਸਮਾਣੇ ਦੇ ਬਿਲਕੁਲ ਕੋਲੇ। ਸਮਾਣਾ ਇੱਥੋਂ ਥੋੜ੍ਹਾ ਹੀ ਹੈਗਾ। ਸਮਾਣੇ ਤੋਂ ਨਮਾਦਾਂ ਪਿੰਡ ਆ ਜੀ, ਜਿੱਥੇ ਮੇਲਾ ਭਰਦਾ ਬਾਬਾ ਗੁੱਗਾ ਜ਼ਹਿਰ ਪੀਰ ਜੀ ਦਾ। ਉਹ ਪਿੰਡ ਤੋਂ ਬੰਮਣੇ ਨੂੰ ਸੜਕ ਜਾਂਦੀ ਹੈ ਜਿਹੜੀ, ਉਹ ਸੜਕ ਦੇ ਉੱਪਰ ਇਹ ਜਗ੍ਹਾ ਬਣੀ ਹੋਈ ਆ। ਗਾਜੇਵਾਸ ਪਿੰਡ ਵੀ ਲਵੇ ਹੈਗਾ, ਤੁਸੀਂ ਆਉਣਾ ਗਾ ਤਾਂ ਆ ਸਕਦੇ ਹੋਗੇ। ਬਹੁਤ ਸ਼ਾਂਤ ਜਗ੍ਹਾ ਗੀ। ਬਾਕੀ ਬਸ ਬੇਨਤੀ ਉਹੀ ਆ ਵੀ ਇੱਥੇ ਨਸ਼ੇੜੀਆਂ ਦਾ ਨਹੀਂ ਪਤਾ ਹੈਗਾ ਰਾਤ ਨੂੰ। ਕਈ ਵਾਰੀ ਨਸ਼ੇੜੀ ਕੰਜਰ ਦੇ ਰਾਤ ਨੂੰ ਤੰਗ ਕਰਨ, ਸੱਟ ਫੇਟ ਮਾਰਨ ਕਿਸੇ ਦੇ। ਤੇ ਇਹ ਪਹਿਲਾਂ ਨਾ ਜਿਹੜਾ ਸਿਸਟਮ ਹੁੰਦਾ ਸੀਗਾ, ਇਹ ਕੀ ਸਿਸਟਮ ਸੀ ਤੁਹਾਨੂੰ ਮੈਂ ਦੱਸਦਾ ਇਹ ਡਿਟੇਲ ਨਾਲ।
ਜਿਹੜੀ ਇਹ ਜਗ੍ਹਾ ਹੁੰਦੀ ਸੀ ਨਾ, ਇਹ ਅੰਗਰੇਜ਼ਾਂ ਵੇਲੇ ਦੀ ਜਗ੍ਹਾ ਬਣਾਈ ਹੋਈ ਆ। ਇਹ ਰੈਸਟ ਹਾਊਸ ਹੁੰਦਾ ਸੀਗਾ ਅਸਲ ਦੇ ਵਿੱਚ ਨਾ, ਇਹ ਰੈਸਟ ਹਾਊਸ ਆ ਨਹਿਰੀ ਵਿਭਾਗ ਦਾ, ਨਹਿਰੀ ਵਿਭਾਗ ਦਾ ਰੈਸਟ ਹਾਊਸ ਆ ਇਹ। ਜਿਹੜੇ ਵੱਡੇ ਵੱਡੇ ਅਫਸਰ ਹੁੰਦੇ ਸੀ ਉਦੋਂ ਜਾਂ ਉਦੋਂ ਦੇ ਵਜ਼ੀਰ ਹੁੰਦੇ ਸੀਗੇ ਹਨਾ, ਉਹ ਇੱਥੇ ਆ ਕੇ ਦੁਪਹਿਰਾ ਕੱਟਦੇ ਸੀਗੇ। ਲਾ ਲਓ ਰੈਸਟ ਹਾਊਸ ਹੁੰਦਾ ਸੀ ਇੱਕ, ਤੁਹਾਨੂੰ ਪਤਾ ਹੀ ਆ ਹਨਾ ਰੈਸਟ ਹਾਊਸ ਕੀ ਹੁੰਦਾ ਗਾ। ਇੱਥੇ ਆ ਕੇ ਠਹਿਰ ਹੁੰਦੀ ਸੀ ਉਹਨਾਂ ਦੀ ਅਸਲ ਦੇ ਵਿੱਚ ਜਿਹੜੀ ਜਗ੍ਹਾ ਕੀ ਆ। ਪਰ ਸਰਕਾਰ ਨੂੰ ਕਿਤੇ ਨਾ ਕਿਤੇ ਇਹ ਜਿਹੜੀ ਇਹਦੀ ਮੇਨਟੇਨਮੈਂਟ ਕਰਨੀ ਚਾਹੀਦੀ ਹੈ, ਕਿਉਂਕਿ ਇਹ ਜਿਹੜੀਆਂ ਪੁਰਾਣੀਆਂ ਵਿਰਾਸਤਾਂ ਲਾ ਲਓ, ਜੋ ਮਰਜ਼ੀ ਲਾ ਲਓ, ਵਧੀਆ ਸਿਸਟਮ ਹੈ ਇਹਦਾ ਵੀ, ਇਹਨਾਂ ਦੀ ਸਾਂਭ ਸੰਭਾਲ ਹੋ ਜੇ, ਕੋਈ ਨਾ ਕੋਈ ਦਫ਼ਤਰ ਬਣ ਜੇ ਜਾਂ ਕੋਈ ਉੱਦਾਂ ਹੀ ਇੱਥੇ ਕੋਈ ਹੋਰ ਚੀਜ਼ ਬਣ ਜੇ, ਬੈਠਣ ਉੱਠਣ ਨੂੰ ਬਣ ਜੇ। ਤਾਂ ਇਹ ਚੀਜ਼ ਵੀ ਇੱਕ ਹੈਗੀ ਹੈ ਨਾ, ਇਹਦੀ ਮੇਨਟੇਨਮੈਂਟ ਵਾਸਤੇ ਸਰਕਾਰ ਨੂੰ ਵੀ ਚਾਹੀਦਾ ਵੀ ਕੁਛ ਨਾ ਕੁਛ ਕਰੇ। ਤੇ ਬਾਕੀ ਵੀਰੇ ਵੀਡੀਓ ਤੁਹਾਨੂੰ ਵਧੀਆ ਲੱਗੀ, ਦੇਖਿਓ ਕਿੱਦਾਂ ਦੀ ਤੁਹਾਨੂੰ ਵੀਡੀਓ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਕੀ ਵੀਡੀਓ ਵਿੱਚ ਚੰਗਾ ਕੀ ਮਾੜਾ, ਸਾਰਾ ਕੁਝ ਦੱਸਿਆ ਕਰੋ ਵੀਰੇ। ਤੇ ਚਲੋ ਹੁਣ ਆਪਾਂ ਕਰ ਦਿਆਂਗੇ ਵੀਡੀਓ ਬੰਦ, ਕਿਸੇ ਹੋਰ ਜਗ੍ਹਾ ਕਿਸੇ ਹੋਰ ਵੀਡੀਓ ਦੇ ਉੱਤੇ ਮਿਲਦੇ ਆਂਗੇ ਆਪਾਂ। ਤੁਸੀਂ ਇੱਥੇ ਆਉਣਾਗਾ ਜਦੋਂ ਮਰਜ਼ੀ ਆਓ, ਪਰ ਰਾਤ ਨੂੰ 9 ਕੁ ਵਜੇ ਤੋਂ ਬਾਅਦ ਵੀਰੇ ਨਾ ਆਇਓ। ਮੈਂ ਤਾਂ ਇਹੀ ਉਹ ਕਰਦਾਗਾ, ਕਿਉਂਕਿ ਇੱਥੇ ਸਾਨੂੰ ਇੱਕ ਬਾਈ ਮਿਲਿਆ ਸੀਗਾ, ਕਹਿੰਦਾ ਬਾਈ ਨਸ਼ੇ ਵਾਲੇ ਬੜੇ ਆਉਂਦੇ ਨੇਗੇ ਇੱਥੇ। ਤੇ ਹਨੇਰੇ ਸਵੇਰੇ ਵਿਚਾਰੇ ਨੇ ਦੇਖੇ ਹੋਣੇ ਉਹਨੂੰ, ਉਹਨੇ ਉਹ ਵੀ ਮੈਨੂੰ ਆਮਲੀ ਜੀ ਲੱਗਿਆ ਵਿਚਾਰਾ, ਉਹਦਾ ਮੈਨੂੰ ਆਪ ਇਹੋ ਜਿਹੀ ਲੱਗਿਆ। ਤੇ ਬਾਕੀ ਚਲੋ ਆਪਾਂ ਨੇ ਕਿਸੇ ਦੀ ਜ਼ਿੰਦਗੀ ਤੋਂ ਕੀ ਲੈਣਾ ਹਨਾ। ਬਾਕੀ ਮੈਂ ਤਾਂ ਹੁਣ ਇਹੀ ਕਹੂੰਗਾ ਵੀ ਵੀਰੇ ਥੋੜ੍ਹਾ ਜਿਹਾ ਹਨੇਰੇ ਸਵੇਰੇ ਬਚਾ ਕੇ ਆਓ, ਰਸਤਾ ਬਿਲਕੁਲ ਸੁੰਨਾ ਜਿਹਾ, ਉਹ ਸਾਹਮਣੇ ਉੱਧਰ ਚਰਸਤਾ ਜਿਹਾ ਪੈ ਜਾਂਦਾ, ਉੱਥੇ ਵੀ ਹਨੇਰੇ ਸਵੇਰੇ ਹੋ ਸਕਦਾ ਵੀ ਕਿਤੇ ਹੋਰ ਨਾ ਕੋਈ ਸਿਆਪਾ ਛੇੜ ਦੇ ਜਾਣ ਨੂੰ। ਤੇ ਚਲੋ ਠੀਕ ਹੈ ਵੀਰੇ, ਚਲੋ ਫਿਰ ਕਰਦੇ ਹਾਂ ਵੀਡੀਓ ਬੰਦ ਆਪਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।